ਖੈਰ ਮਿੰਟੂ ਜੀ, ਸਮਾਂ ਚੱਲ ਰਿਹਾ ਆਪਣੇ, ਭੱਜ ਰਿਹਾ ਸਮਾਂ, ਤੇ ਆਪਾਂ ਖਬਰ ਵੱਲ ਨੂੰ ਚੱਲੀਏ। ਕਿਸਾਨ ਵੀਰ ਵਾਲਾ ਮੈਂ ਤੁਹਾਡੇ ਤੋਂ ਪੁੱਛ ਰਿਹਾ ਸੀਗਾ, ਉਹਨਾਂ ਨੇ ਕੀ ਰੋਡ ਮੈਪ ਤਿਆਰ ਕੀਤਾ ਜੀ?
ਹਾਂਜੀ, ਦੇਖੋ ਗੱਲ ਇਹ ਆ ਕਿ ਉਹਨਾਂ ਨੇ ਸਾਫ਼ ਕਰ ਦਿੱਤਾ ਕਿ ਅਸੀਂ ਮਰਜੀਵੜਿਆਂ ਦੀ ਅਗਵਾਈ ਦੇ ਵਿੱਚ ਜਾਵਾਂਗੇ, ਜਿੱਥੇ ਰਾਤ ਪੈ ਜਾਊਗੀ ਜੱਥਾ ਸੜਕ ਦੇ ਕਿਨਾਰੇ ਉੱਥੇ ਪੜਾਅ ਕਰ ਲਊਗਾ, ਕਿਸਾਨਾਂ ਦਾ ਇਹ ਕਹਿਣਾ।
ਜੀ। ਹੂੰ ਜੀ।
ਤੇ ਅਸੀਂ ਇਸ ਤਰ੍ਹਾਂ ਦਿੱਲੀ ਵੱਲ ਵਧਦੇ ਤੁਰੇ ਚੱਲਾਂਗੇ, ਵਧਦੇ ਤੁਰੇ ਚੱਲਾਂਗੇ।
ਹੂੰ
ਯਾਨੀ ਇੱਕ ਪਾਸੇ ਜਗਜੀਤ ਸਿੰਘ ਡੱਲੇਵਾਲ ਹੋਰਾਂ ਦਾ ਜਿਹੜਾ ਮਰਨ ਵਰਤ ਹਿਰਾਸਤ ਚੋਂ ਸਟਾਰਟ ਹੋਇਆ, ਉਹ ਇੱਥੇ ਬਾਰਡਰ ਤੇ ਜਾਰੀ ਰਹੂਗਾ।
ਜੀ ਜੀ।
ਦੂਜੇ ਪਾਸੇ 6 ਤਰੀਕ ਨੂੰ ਇੱਥੋਂ ਜਥਿਆਂ ਦੀ ਰਵਾਨਗੀ ਜਿਹੜੀ ਆ ਉਹ ਹੋਣੀ ਸਟਾਰਟ ਹੋ ਜਾਏਗੀ।
ਹੂੰ ਜੀ ਜੀ ਜੀ।
ਗੱਲ ਇਹ ਆ ਕਿ ਮਨਜੀਤ ਸੂਖਮ ਜੀ, ਮੈਂ ਹੁਣੇ ਇੱਕ ਖਬਰ ਪੜ੍ਹ ਰਿਹਾ ਸੀਗਾ ਹਰਿਆਣੇ ਵੱਲੋਂ ਕਿ ਹਰਿਆਣੇ ਦੇ ਵਿੱਚ ਹਲਚਲ ਹੈ ਇਸ ਗੱਲ ਨੂੰ ਲੈ ਕੇ।
ਜੀ ਹੂੰ
ਪਹਿਲਾਂ ਤੇ ਕੁਝ ਭਾਜਪਾ ਵਾਲੇ ਜਾਂ ਹੋਰ ਵੀਰ ਜਿਹੜੇ ਸੀ ਕਿਸਾਨ ਪੱਖੀ ਹੋਣ ਦਾ ਬੜਾ ਦਾਅਵਾ ਦਮਗਜ਼ਾ ਮਾਰ ਰਹੇ ਸੀ।
ਹੂੰ ਸੈਣੀ ਸਾਹਿਬ ਥੋੜੇ ਅੱਜ ਵਿਰੁੱਧ ਜੇ ਉਹਨਾਂ ਦੇ ਸ਼ਬਦ ਜਿਹੜੇ।
ਜੀ ਬਿਲਕੁਲ। ਹੁਣ ਇਹ ਕਿਹਾ ਜਾ ਰਿਹਾ ਹੈ ਕਿ ਇੱਕ ਤੇ ਇਹਨਾਂ ਨੂੰ ਪਰਮਿਸ਼ਨ ਵਿਖਾਉਣੀ ਪਊਗੀ, ਮਤਲਬ ਪਰਮਿਸ਼ਨ ਦਾ ਜੇ ਆਪਾਂ ਅਰਥ ਕੱਢੀਏ ਕਿ ਦਿੱਲੀ ਦੇ ਵਿੱਚ ਕਿਸ ਜਗ੍ਹਾ ਤੇ ਤੁਹਾਨੂੰ ਪਰਮਿਸ਼ਨ ਮਿਲੀ ਆ ਧਰਨਾ ਮੁਜ਼ਾਹਰਾ ਕਰਨ ਦੀ, ਉਹ ਦਿਖਾਓ।
ਹੂੰ ਜੀ ਹੂੰ ਜੀ।
ਸੈਕੰਡ ਇਹ ਆ ਕਿ ਤੁਹਾਨੂੰ ਲਿਖਤੀ ਰੂਪ ਦੇ ਵਿੱਚ ਦੇਣਾ ਪਊਗਾ ਕਿ ਭਾਈ ਅਸੀਂ ਜਿੱਥੇ ਵੀ ਰਾਤ ਕੱਟਾਂਗੇ ਜਾਂ ਜਿੱਥੇ ਵੀ ਬੈਠਾਂਗੇ ਉੱਥੇ ਪੱਕਾ ਮੋਰਚਾ ਨਹੀਂ ਲਾਵਾਂਗੇ।
ਜੀ ਜੀ। ਹੂੰ
ਤਾਂ ਇਹਦਾ ਮਤਲਬ ਇਹ ਆ ਕਿ ਹਰਿਆਣਾ ਸ਼ਰਤਾਂ ਰੱਖ ਰਿਹਾ, ਤੇ ਤੁਹਾਨੂੰ ਪਤਾ ਸ਼ਰਤਾਂ ਜਿੱਥੇ ਇਸ ਤਰ੍ਹਾਂ ਦੀਆਂ ਰੱਖੀਆਂ ਜਾਂਦੀਆਂ ਉੱਥੇ ਸਹਿਮਤੀ ਦੀ ਜਿਹੜੀ ਉਮੀਦ ਹੁੰਦੀ ਆ, ਸਹਿਮਤੀ ਦਾ ਇਮਕਾਨ ਹੁੰਦਾ, ਉਹ ਘੱਟ ਹੋ ਜਾਂਦਾ।
ਜੀ। ਜੀ ਜੀ। ਘੱਟ ਹੋ ਜਾਂਦਾ, ਬਿਲਕੁਲ।
ਹੁਣ Sarwan Singh Pandher ਕਹਿੰਦਾ ਕਿ ਦੇਖੋ ਯਾਰ ਇਹ ਮੁੱਕਰ ਰਹੇ ਨੇ,
ਹੂੰ
ਦੂਜੇ ਪਾਸੇ ਉਹ ਕਹਿੰਦੇ ਆ ਕਿ ਨਹੀਂ ਜੀ ਇਹ ਚੀਜ਼ਾਂ ਜ਼ਰੂਰੀ ਨੇ।
ਜੀ।
ਹਾਲੇ ਇਹ ਵੀ ਵੇਖਣਾ ਪਊਗਾ ਨਾ ਕਿ ਹਰਿਆਣਾ ਕਿਸ ਤਰ੍ਹਾਂ ਸਹਿਮਤ ਹੁੰਦਾ ਹੈ, ਜਾਂ ਉਹ ਕਹਿੰਦਾ ਕਿ ਬਾਈ ਸ਼ਰਤਾਂ ਜਿਹੜੀਆਂ ਨੇ ਉਹ ਤੁਹਾਨੂੰ ਮੰਨਣੀਆਂ ਪੈਣੀਆਂ।
ਜੀ ਜੀ
ਇਹ ਵੀ ਤਾਂ ਇੱਕ ਰੇੜਕੇ ਦਾ ਕਾਰਨ ਬਣ ਗਿਆ ਨਾ।
ਬਿਲਕੁਲ। ਜੇ ਮੰਨ ਲਓ ਪਹਿਲਾਂ ਹੀ ਸਭ ਕੁਝ ਤੈਅ ਹੈ, ਨਿਯਮ ਤੈਅ ਹੈ, ਸ਼ਰਤਾਂ ਤੈਅ ਹੈ, ਤੇ ਫਿਰ ਉਸ ਤਰੀਕੇ ਨਾਲ ਅੰਦੋਲਨ ਦੀ ਵੀ ਉਹ ਜੜ ਨਹੀਂ ਬਣਦੀ, ਉਹ ਵੀ ਉਹਨਾਂ ਕਮਜ਼ੋਰ ਰਹਿੰਦਾ ਉਸ ਤਰੀਕੇ ਨਾਲ।
ਜੀ ਜੀ
ਬਿਲਕੁਲ। ਬਾਦਲ ਪਰਿਵਾਰ ਨੂੰ ਲੈ ਕੇ ਕਈ ਸਾਰੇ ਕਮੈਂਟ ਮਿੰਟੂ ਜੀ ਆ ਰਹੇ ਨੇ। ਖੈਰ ਇਸ ਤੇ ਕਾਫੀ ਗੱਲਬਾਤ ਹੋ ਚੁੱਕੀ ਹੈ।
ਜੀ।